ਪਿਛਲੇ ਦਿਨੀ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਖੜੇ ਹਾਂ, ਇਸ ਜਗ੍ਹਾ ਨੂੰ ਪੰਚਾਇਤੀ ਜਗ੍ਹਾ ਕਹਿ ਕੇ ਪਿੰਡ ਦੀ ਪੰਚਾਇਤ ਨੇ ਤੇ BDO ਨੇ, ਪ੍ਰਸ਼ਾਸਨ ਨੇ ਨਾਲ ਪੁਲਿਸ ਫੋਰਸ ਲਿਆ ਕੇ ਇਹਦਾ ਇੱਥੇ ਕਮਰਾ ਜਿਹੜਾ ਪਾਇਆ ਸੀਗਾ ਉਹਨੂੰ ਢਾਹ ਦਿੱਤਾ। BDO ਸਾਹਿਬ, ਮੈਂ ਪਿੰਡ ਆਇਆ ਸੀਗਾ, ਜਿਹੜੀ ਡਿਸਪੈਂਸਰੀ ਦੀ ਗੱਲ ਆਪਾਂ ਕਰਦੇ ਸੀ, ਤੁਸੀਂ ਮੈਨੂੰ ਫੋਨ ਤੇ ਦੱਸਿਆ ਸੀ, ਉਹ ਡਿਸਪੈਂਸਰੀ ਦੀ ਵੱਖਰੀ ਚਾਰ ਦੀਵਾਰੀ ਹੋਈ ਵੀ ਹੈ। ਇਹਦੇ ਨਾਲ ਖੜਦੇ ਆ ਜਿਹੜਾ ਭਾਈਚਾਰਾ, ਉਹਨਾਂ ਨੂੰ ਉਲਟਾ ਪੁਲਿਸ ਦਾ ਪਰਚਾ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਨਹੀਂ ਨਹੀਂ, ਉਹ ਜਿਹੜਾ ਕਮਰਾ ਉਹ ਸਾਈਡ ਤੇ ਹੈ, ਡਿਸਪੈਂਸਰੀ ਸਾਈਡ ਤੇ ਹੈ। ਹੁਣ ਆਪਾਂ ਪਤਾ ਕੀ ਕਰੋ, ਜਾਂ ਤਾਂ ਇਹ ਹੋਵੇ ਵੀ ਜਿਹੜਾ ਨਜਾਇਜ਼ ਕਬਜ਼ਾ ਸਾਰਾ ਨਾ ਛਡਾਵੇ, ਨਹੀਂ ਫਿਰ ਜਿਹੜਾ ਇੱਕ ਬੰਦੇ ਨੂੰ ਆਪਾਂ ਕਿਉਂ ਉਹ ਕਰਦੇ ਹਨਾ। ਕਈ ਵਾਰੀ ਬੰਦੇ ਗੁੰਮਰਾਹ ਗੁੰਮਰੂਹ ਕਰ ਲੈਂਦੇ ਆ, ਥੋੜਾ ਜਿਹਾ ਇਹਨੂੰ ਸਿਸਟਮ ਨੂੰ ਦੇਖੋ, ਧੱਕਾ ਹੋਇਆ ਬੰਦਾ। ਔਰ ਉਹਨੂੰ ਇਹਨੂੰ ਡਿਸਪੈਂਸਰੀ 'ਚ ਮਿਲਾਉਣ ਦੀਆਂ ਗੱਲਾਂ ਕਰਦੇ ਆ, ਝੂਠ ਤੂਫਾਨ ਬੋਲਦੇ ਆ। ਇਹਨਾਂ ਨੂੰ ਪੰਚਾਇਤ ਨੂੰ ਬੁਲਾ ਲਓ ਸਾਰੇ ਨੂੰ, ਇਹ ਵੀ ਆ ਜਾਣਗੇ ਆਪਦੇ ਪੰਜ ਚਾਰ ਬੰਦੇ, ਇਹਨਾਂ ਦੀ ਬਹਿ ਕੇ ਰੂਬਰੂ ਨਾ ਇਹਨਾਂ ਦਾ ਕੋਈ ਇੱਕ ਮਸਲਾ ਹੱਲ ਕਰਕੇ ਦਿਓ ਹਨਾ। ਉਹ ਸੋਮਵਾਰ ਤੱਕ ਉਹ ਥਾਣੇ ਥੂਣੇ ਵਾਲੇ ਬੁਲਾਈ ਜਾਂਦੇ, ਉਹਨਾਂ ਨੂੰ ਵੀ ਕਹਿ ਦਿਓ ਵੀ ਕੋਈ ਲੋੜ ਨਹੀਂ ਬੁਲਾਉਣ ਦੀ ਭਾਈ, ਅਸੀਂ ਬਹਿ ਕੇ ਕਰਦੇ ਹਾਂ। ਸਭ ਤੋਂ ਵੈਸੇ ਤਾਂ ਵੱਡੀ ਗੱਲ ਇਹ ਹੈ ਵੀ ਇਹ ਸਾਡੇ ਵਾਲਾ ਲਾਣਾ ਜਿਹੜਾ ਇਹ ਜੁੱਤੀਆਂ ਦੀ ਲੈ ਕੇ ਇਸ ਕਰਕੇ ਹੈ, ਇਹਨਾਂ ਨੇ ਝਾੜੂ ਚੱਕ ਕੇ ਉਦੋਂ ਵੋਟਾਂ ਪਾਈਆਂ ਤੇ ਝਾੜੂ ਵਾਲਿਆਂ ਦੀ ਸਰਕਾਰ ਬਣਾ ਲਈ। ਬਥੇਰਾ ਅਸੀਂ ਸਮਝਾਇਆ ਕਿ ਭਾਈ ਝਾੜੂ ਫੇਰੋਗੇ ਤਾਂ ਤੁਹਾਡਾ ਝਾੜੂ ਫਿਰ ਜੂਗਾ, ਤੇ ਇਹ ਗਰੀਬਾਂ ਦੇ ਘਰਾਂ ਤੇ ਹੁਣ ਝਾੜੂ ਫੇਰਨ ਲੱਗੇ ਹੋਏ। Punjab sarkar ਨੂੰ ਕਹਿਣਾ ਚਾਹੁੰਦਾ, ਦਲਿਤਾਂ ਨੂੰ, ਗਰੀਬਾਂ ਨੂੰ ਇਸ ਤਰ੍ਹਾਂ ਨਾਲ ਧੱਕੇਸ਼ਾਹੀ ਇਹਨਾਂ ਦੇ ਉੱਪਰ ਕਰਨੀ ਬੰਦ ਕਰੋ, ਨਹੀਂ ਤੇ ਸਮੁੱਚਾ ਦਲਿਤ ਭਾਈਚਾਰਾ ਤੁਹਾਡੇ ਖਿਲਾਫ ਪਹਿਲਾਂ ਹੀ ਹੈ, ਤੇ ਜਦੋਂ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ ਤੁਸੀਂ ਆਓਗੇ ਤੇ ਫਿਰ ਇਹੀ ਭਾਈਚਾਰਾ, ਜਿਵੇਂ ਚੰਨੀ ਸਾਹਿਬ ਹੋਰਾਂ ਨੇ ਕਿਹਾ ਸੀ ਕਿ ਪਾਥੀਆਂ ਪੈਣਗੀਆਂ, ਤਾਂ ਫਿਰ ਇਹਨਾਂ ਨੂੰ ਮਜਬੂਰਨ ਇਸ ਪਾਸੇ ਨੂੰ ਤੁਰਨਾ ਪਊਗਾ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ KKC ਵਿਭਾਗ, Punjab Pradesh Congress Party, chairman National Dalit Mahapanchayat Punjab. ਮੈਂ ਕਮਾਲੂ ਪਿੰਡ ਖੜਾ। ਇਹ ਕਮਾਲੂ ਪਿੰਡ ਦਾ ਮੇਰੇ ਨਾਲ ਪਾਲ ਸਿੰਘ ਖੜਾ ਤੇ ਆ ਸਮੁੱਚਾ ਦਲਿਤ ਭਾਈਚਾਰਾ, ਬੀਬੀਆਂ ਤੇ ਆ ਸਾਰਾ ਭਾਈਚਾਰਾ ਮੇਰਾ ਇੱਥੇ ਖੜਾ ਮੇਰੇ ਨਾਲ। ਪਿਛਲੇ ਦਿਨੀ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਖੜੇ ਹਾਂ, ਇਸ ਜਗ੍ਹਾ ਨੂੰ ਪੰਚਾਇਤੀ ਜਗ੍ਹਾ ਕਹਿ ਕੇ ਪਿੰਡ ਦੀ ਪੰਚਾਇਤ ਨੇ ਤੇ BDO ਨੇ, ਪ੍ਰਸ਼ਾਸਨ ਨੇ ਨਾਲ ਪੁਲਿਸ ਫੋਰਸ ਲਿਆ ਕੇ ਇਹਦਾ ਇੱਥੇ ਕਮਰਾ ਜਿਹੜਾ ਪਾਇਆ ਸੀਗਾ ਉਹਨੂੰ ਢਾਹ ਦਿੱਤਾ। ਉਲਟਾ ਇਸ ਪਾਲ ਸਿੰਘ ਨੂੰ ਤੇ ਇਹਦੇ ਪਰਿਵਾਰ ਨੂੰ ਤੇ ਜਿਹੜੇ ਇੱਕ ਪੰਚਾਇਤ ਮੈਂਬਰ ਹੈਗਾ ਜਿਸ ਕਾਰਨ ਜਾਂ ਹੋਰ ਜਿਹੜੇ ਸਾਥੀ ਇਹਦੀ ਮਦਦ ਕਰਦੇ ਆ, ਕਿਸੇ ਨਾ ਕਿਸੇ ਅਫਸਰ ਕੋਲ ਜਾਂਦੇ ਆ, ਹੋਰ ਹੈ, ਇਹਦੇ ਨਾਲ ਖੜਦੇ ਆ ਜਿਹੜਾ ਭਾਈਚਾਰਾ, ਉਹਨਾਂ ਨੂੰ ਉਲਟਾ ਪੁਲਿਸ ਦਾ ਪਰਚਾ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਸੋ MLA ਹਲਕਾ ਮੌੜ ਜਿਹੜਾ ਹੈਗਾ ਮੈਸਰਖਾਨਾ ਸੁਖਬੀਰ, ਅਕਸਰ ਹਲਕਾ ਮੌੜ ਵਿਵਾਦਾਂ 'ਚ ਰਿਹਾ। ਸਭ ਤੋਂ ਵੈਸੇ ਤਾਂ ਵੱਡੀ ਗੱਲ ਇਹ ਹੈ ਵੀ ਇਹ ਸਾਡੇ ਵਾਲਾ ਲਾਣਾ ਜਿਹੜਾ, ਇਹ ਜੁੱਤੀਆਂ ਦੀ ਲਾਇਕ ਇਸ ਕਰਕੇ ਹੈ, ਇਹਨਾਂ ਨੇ ਝਾੜੂ ਚੱਕ ਕੇ ਉਦੋਂ ਵੋਟਾਂ ਪਾਈਆਂ ਤੇ ਝਾੜੂ ਵਾਲਿਆਂ ਦੀ ਸਰਕਾਰ ਬਣਾ ਲਈ, 92 ਐਮਐਲਏ ਜਿਤਾ ਕੇ ਦੇ ਦਿੱਤੀ ਤੇ ਉਹਨਾਂ ਨੂੰ ਕੋਈ ਹੁਣ ਪਰਵਾਹ ਨਹੀਂ ਹੈਗੀ। ਸੋ ਉਦੋਂ ਬਥੇਰਾ ਅਸੀਂ ਸਮਝਾਇਆ ਕਿ ਭਾਈ ਝਾੜੂ ਫੇਰੋਗੇ ਤਾਂ ਤੁਹਾਡਾ ਝਾੜੂ ਫਿਰ ਜੂਗਾ, ਤੇ ਇਹ ਗਰੀਬਾਂ ਦੇ ਘਰਾਂ ਤੇ ਹੁਣ ਝਾੜੂ ਫੇਰਨ ਲੱਗੇ ਹੋਏ ਆ। ਸੋ ਇਸ ਕਰਕੇ ਇਹ ਜਿਹੜਾ ਮਕਾਨ ਢਾਇਆ, ਇਹ ਬਹੁਤ ਗੈਰ ਕਾਨੂੰਨੀ ਕੰਮ ਇਹਨਾਂ ਨੇ ਕੀਤਾ ਹੈ। ਇਸ ਮਾਮਲੇ ਲਈ ਮੈਂ BDO ਨਾਲ ਗੱਲ ਕੀਤੀ ਹੈ ਤੇ BDO ਨੂੰ, SHO ਨੂੰ ਤੇ ਡਿਪਟੀ ਕਮਿਸ਼ਨਰ BATHINDA Rajesh Dhaman ਨੂੰ ਵੀ ਮੈਂ ਕਿਹਾ ਕਿ ਇਹਦਾ ਮਸਲਾ ਜਿਹੜਾ ਹੱਲ ਕਰਕੇ ਦਿਓ। ਜਿਹੜੇ ਇਹ ਕਹਿੰਦੇ ਡਿਸਪੈਂਸਰੀ ਦੀ ਜਗ੍ਹਾ, ਮੈਂ ਦੇਖ ਰਿਹਾ ਕਿ ਡਿਸਪੈਂਸਰੀ ਦੀ ਬਾਉਂਡਰੀ ਜਿਹੜੀ ਹੈ ਉਹ ਅਲੱਗ ਹੋਈ ਵੀ ਹੈ ਔਰ ਇਹਨੂੰ ਡਿਸਪੈਂਸਰੀ 'ਚ ਮਿਲਾਉਣ ਦੀਆਂ ਗੱਲਾਂ ਕਰਦੇ ਆ, ਝੂਠ ਤੂਫਾਨ ਬੋਲਦੇ ਆ। ਤਾਂ ਮੈਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਕਾਂਗਰਸ ਪਾਰਟੀ ਦੇ KKC ਵਿਭਾਗ ਪੰਜਾਬ ਦਾ ਚੇਅਰਮੈਨ ਹੋਣ ਦੇ ਨਾਤੇ punjab sarkar ਨੂੰ ਕਹਿਣਾ ਚਾਹੁੰਦਾ, ਦਲਿਤਾਂ ਨੂੰ, ਗਰੀਬਾਂ ਨੂੰ ਇਸ ਤਰ੍ਹਾਂ ਨਾਲ ਧੱਕੇਸ਼ਾਹੀ ਇਹਨਾਂ ਦੇ ਉੱਪਰ ਕਰਨੀ ਬੰਦ ਕਰੋ, ਨਹੀਂ ਤੇ ਸਮੁੱਚਾ ਦਲਿਤ ਭਾਈਚਾਰਾ ਤੁਹਾਡੇ ਖਿਲਾਫ ਪਹਿਲਾਂ ਹੀ ਹੈ ਤੇ ਜਦੋਂ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ ਤੁਸੀਂ ਆਓਗੇ ਤੇ ਫਿਰ ਇਹੀ ਭਾਈਚਾਰਾ, ਜਿਵੇਂ ਚੰਨੀ ਸਾਹਿਬ ਹੋਰਾਂ ਨੇ ਕਿਹਾ ਸੀ ਕਿ ਪਾਥੀਆਂ ਪੈਣਗੀਆਂ, ਤਾਂ ਫਿਰ ਇਹਨਾਂ ਨੂੰ ਮਜਬੂਰਨ ਇਸ ਪਾਸੇ ਨੂੰ ਤੁਰਨਾ ਪਊਗਾ। ਤੇ ਇਸ ਕਰਕੇ ਮੈਂ ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇਕਰ ਤੁਸੀਂ ਅਜਿਹੇ ਕਾਰਜ ਕਰੋਗੇ ਤਾਂ ਕਾਂਗਰਸ ਪਾਰਟੀ ਨੈਸ਼ਨਲ ਦਲਿਤ ਮਹਾਪੰਚਾਇਤ ਤੁਹਾਡੇ ਖਿਲਾਫ ਤਿੱਖਾ ਸੰਘਰਸ਼ ਤੇ ਤਿੱਖਾ ਅੰਦੋਲਨ ਜਿਹੜਾ ਵਿੱਢਾਂਗੇ। ਇਸ ਮਾਮਲੇ ਨੂੰ National Commission for Scheduled Caste, SC Commission Delhi ਦੇ ਕੋਲ ਲੈ ਕੇ ਜਾਵਾਂਗੇ, SC commission Punjab ਦੇ ਕੋਲ ਲੈ ਕੇ ਜਾਵਾਂਗੇ। ਜੇ ਨਾ ਮਸਲਾ ਹੱਲ ਹੋਇਆ ਤਾਂ ਲੋੜ ਪਈ, ਜੇ ਦਰੀ ਤੇ ਬੈਠਣ ਦੀ ਲੋੜ ਪਈ ਤਾਂ ਉਸ ਤੋਂ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਮੈਂ ਕਿਰਨਜੀਤ ਸਿੰਘ ਗਹਿਰੀ, ਮੇਰੀ ਸਮੁੱਚੀ ਨੈਸ਼ਨਲ ਦਲਿਤ ਮਹਾਪੰਚਾਇਤ ਤੇ KKC ਵਿਭਾਗ ਕਾਂਗਰਸ ਪਾਰਟੀ ਇਸ ਗਰੀਬ ਪਰਿਵਾਰ ਦੇ ਨਾਲ ਡਟ ਕੇ ਖੜ੍ਹੇ ਹਾਂ।